ਤੁਹਾਡਾ ਸਿਕਿਉਰਿਟੀ ਇੰਚਾਰਜ ਕੌਣ ਹੈ? ਬੁਲਾਓ ਜਰਾ।
ਤੁਸੀਂ ਬਹਿ ਕੇ ਗੱਲ ਕਰ ਲਓ, ਕੋਈ ਇੱਥੇ ਝਗੜਿਆ ਨਹੀਂ ਕਿਸੇ, ਤੁਸੀਂ ਬਹਿ ਕੇ ਗੱਲ ਕਰੋ।
ਨਹੀਂ ਨਹੀਂ ਸਰ, ਦੇਖੋ, ਇੱਧਰ ਇੱਧਰ ਤੁਸੀਂ ਕੌਣ ਹੋ?
ਕੋਈ ਹੋਵੇ ਜੀ, ਤੁਹਾਡਾ ਕੋਈ ਮਤਲਬ ਨਹੀਂ, ਮੇਰੇ ਦਫ਼ਤਰ ਆਏ ਹੋ, ਬੈਠ ਕੇ ਗੱਲ ਕਰੋ।
ਨਹੀਂ ਸਰ, ਤੁਹਾਨੂੰ ਮੈਂ ਆਪਣੀ ਪਛਾਣ ਦੱਸ ਨਹੀਂ, this is not the way investigation ਚੱਲ ਰਹੀ ਹੈ।
ਹਾਂ, ਬਹਿ ਕੇ ਗੱਲ ਕਰੋ। No, no, this is, your is not the way. Your is not the, you are trespassing into my house. You are trespassing into my house.
ਮੈਂ ਮੈਂ ਕਿਸੇ ਅਥਾਰਟੀ ਨਾਲ ਆਇਆ ਸਰ, ਉਹ ਮੈਂ ਤੁਹਾਨੂੰ ਦੱਸਦਾ, ਮੈਂ ਉਹ ਸਾਰਾ ਦੱਸਦਾ, ਬਟ
That's agreed. No, no. ਤੁਸੀਂ ਆਏ ਅਥਾਰਟੀ ਨਾਲ। ਇੱਕ ਮਿੰਟ, ਬੇਨਤੀ ਹੈ ਜੀ, ਪਹਿਲਾਂ ਤੁਸੀਂ ਆਪਦੀ ਇੰਟਰੋਡਕਸ਼ਨ, ਤੂੰ ਵੀਡੀਓ ਬਣਾ ਯਾਰ, ਪੀਟੀਸੀ ਵਾਲੇ ਨੂੰ ਬੁਲਾ, ਸਭ ਬੁਲਾ, ਸਾਰੇ ਚੈਨਲਾਂ ਨੂੰ ਬੁਲਾ ਲਓ ਜੀ, ਸਾਰੇ ਚੈਨਲ ਵਾਲਿਆਂ ਨੂੰ ਬੁਲਾ ਲਓ।
ਤੁਹਾਡਾ ਨਾਮ ਕੀ ਹੈ? ਉਹਨਾਂ ਨੂੰ ਬੁਲਾ ਲਓ।
ਹੂੰ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ, ਮੈਂ ਇੱਥੇ ਇੰਚਾਰਜ ਆ ਮੇਰਾ, ਤੁਸੀਂ ਮੇਰੇ ਨਾਲ ਗੱਲ ਕਰੋ ਪਲੀਜ਼।
ਤੁਸੀਂ ਸਿਕਿਉਰਿਟੀ ਇੰਚਾਰਜ ਹੋ? ਸਰ, ਹੈਗੀ ਹੈ। ਮੈਨੂੰ ਇਹ ਪਤਾ
you don't, ਇੱਕ ਮੈਂ ਗੱਲ ਦੱਸਾਂ ਜੀ, don't come and threaten people in my house. You have come ਧੱਕੇ ਨਾਲ, ਤੁਸੀਂ you are barging into my house. ਮੈਂ ਕਮਰੇ 'ਚ ਬੈਠਿਆ, ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ।
ਸਿਰਫ ਯੈਸ,
ਤੁਸੀਂ ਆਰਾਮ ਨਾਲ ਬੈਠੋ, ਆਰਾਮ ਨਾਲ ਗੱਲ ਕਰੋ। ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ।
ਇੱਕ ਲੈਕਚਰ ਨਾ ਕਰਿਓ ਪਲੀਜ਼।
ਤੁਸੀਂ ਲੈਕਚਰ ਨਾ, ਤੁਸੀਂ ਤੂੰ ਮੇਰੀ ਬੇਨਤੀ ਸੁਣੋ ਜੀ, ਮੈਨੂੰ ਲੋਕ ਮਿਲਣ ਆਇਆ ਹੁਆ ਯੂ ਜੀ, ਤੁਸੀਂ ਤੁਹਾਡਾ ਕੀ ਕੰਮ ਹੈ ਜੀ?
ਮੈਂ ਸਿਰਫ ਉਹਨਾਂ ਦੀ ਪਹਿਚਾਨ ਮੈਂ ਸਿਰਫ ਉਹਨਾਂ ਦੀ ਪਹਿਚਾਨ ਪੁੱਛ ਰਿਹਾ, ਮੈਂ ਤੇ ਕੁਝ ਵੀ ਨਹੀਂ। ਨਹੀਂ, ਮੈਂ ਇਸ ਵੇਲੇ ਇਸ ਵੇਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
You who are you? Tell me your introduction.
ਅਸੀਂ ਅਸੀਂ ਫਲਾਈਂਗ ਸਕੁਆਡ ਦੀ vigilance bureau ਦੀ ਟੀਮ ਹੈ ਮੋਹਾਲੀ ਤੋਂ, ਡੀਐਸਪੀ ਇੰਦਰਪਾਲ ਸਿੰਘ।
ਆ ਤੁਸੀਂ ਵਰਦੀ ਚ ਜੀ ਕੌਣ ਹੋ ਤੁਸੀਂ? ਹਾਂ,
ਜੋ ਮੈਂ ਅੰਦਰ ਆਇਆ, ਉਹਨੂੰ ਮੈਂ ਦੱਸਦਾ ਰਿਹਾ ਤੁਹਾਡਾ ਸਿਕਿਉਰਿਟੀ ਇੰਚਾਰਜ।
ਬਿਲਕੁਲ ਗਲਤ ਗੱਲ ਹੈ। ਤੁਹਾਨੂੰ ਤੁਸੀਂ ਵਰਦੀ 'ਚ ਆਓ, ਤੁਸੀਂ ਪ੍ਰਾਈਵੇਟ ਡਰੈਸ 'ਚ ਆ ਕੇ ਕੋਈ ਕਹੂਗਾ ਮੈਂ ਡੀਐਸਪੀ ਆ, ਮੈਂ ਐਸਪੀ ਆ, ਤੁਹਾਡੇ ਕਹੇ ਤੇ ਤਾਂ ਨਹੀਂ ਕੋਈ ਬਣ ਜਾਣਾ।
ਸਰ, ਉਹ ਉਹ ਤੁਹਾਨੂੰ ਸਾਰਾ ਕੁਝ ਪਤਾ ਸੀ, ਦੱਸ ਵੀ ਦਿੰਦਾ।
ਵੀ ਦੱਸੋ ਨਾ, ਤੁਸੀਂ ਤਾਂ ਦੱਸ ਹੀ ਨਹੀਂ ਰਹੇ, ਤੁਸੀਂ ਤਾਂ ਧੱਕੇ ਦੇ ਹੋਏ ਆ। ਕੀ ਤੁਸੀਂ ਮੈਨੂੰ ਗੱਲ ਦੱਸੋ। One second, you have come to my house. ਮੈਂ ਘਰੇ ਬੈਠਿਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ, ਮੇਰੇ ਪੰਜ ਸਰਪੰਚ ਆਏ ਆ। ਤੁਸੀਂ ਧੱਕੇ ਨਾਲ ਆ ਕੇ, ਇੱਕ ਮੇਰੀ ਬੇਨਤੀ ਸੁਣਿਓ ਜੀ, ਤੁਸੀਂ ਮੇਰੀ ਗੱਲ, ਧੱਕੇ ਨਾਲ ਨਾ ਵਰਦੀ 'ਚ ਧੱਕੇ ਨਾਲ ਆ ਕੇ, ਆ ਕਿੰਨੇ ਮੁਲਾਜ਼ਮ ਹੈ ਜੀ ਤੁਹਾਡੇ ਨਾਲ, ਦੱਸਿਓ ਮਾੜਾ ਜਿਹਾ।
ਜੀ ਸਰ, ਜੀ ਸਰ,
ਇੱਥੇ ਕੀ ਕਰ ਰਹੇ ਜੀ? ਧੱਕਾ ਕਰ ਰਹੇ ਹੋ?
ਉਹੀ ਦੱਸਣਾ।
ਨਹੀਂ, ਤੁਸੀਂ ਧੱਕਾ ਕਰ ਰਹੇ ਹੋ। ਤੁਸੀਂ ਨਾ ਜੀ arrest, ਤੁਸੀਂ ਬਹਿ ਆਪ ਬਹਿ ਬਹਿ ਜਾਓ, ਬੈਠੋ, ਤੁਸੀਂ ਬੈਠੋ।
I will request, ਜੇ ਤੁਸੀਂ ਕੋਆਪਰੇਟ ਕਰੋਗੇ ਤਾਂ ਮੈਂ ਕੁਝ ਦੱਸੂਗਾ ਨਹੀਂ, ਫਿਰ ਮੇਰੀ ਗੱਲ ਸੁਣਨੀ ਵੀ ਪੈਣੀ, ਪਰ ਕੈਮਰੇ ਦੇ ਵਿੱਚ ਨਹੀਂ। ਤੁਸੀਂ ਆਪਣਾ ਕੋਈ ਤੁਸੀਂ ਆਪਣਾ ਕੋਈ ਐਡਵੋਕੇਟ ਰੱਖਣਾ, ਐਡਵੋਕੇਟ ਰੱਖੋ।
ਸਭ ਕੁਝ ਰਿਕਾਰਡ ਹੋਊ ਜੀ ਕੈਮਰੇ 'ਚ, ਸਭ ਰਿਕਾਰਡ ਹੋਊ,
ਤੁਸੀਂ ਕੋਈ ਇੱਕ ਦੋ ਬੰਦੇ ਘਰ ਦੇ ਰੱਖਣੇ, ਉਹ ਰੱਖੋ।
ਸਭ ਰਿਕਾਰਡ ਹੋਊ।
ਤੁਹਾਡਾ ਵੀ ਸਿਕਿਉਰਿਟੀ ਥ੍ਰੈਟ ਹੈ ਸਰ, ਆਹ ਸਾਰੀਆਂ ਚੀਜ਼ਾਂ ਹੈਗੀਆਂ।
ਨਾ ਨਾ ਨਾ, ਤੇ ਥ੍ਰੈਟ ਹੈ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ?
ਬੇਟਾ,
ਤੁਸੀਂ ਸਾਰੇ ਨੌਨ ਵਰਦੀ, ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰਿਆਂ ਦੀ, ਸਭ ਦੀ ਵੀਡੀਓ ਬਣਾ ਮੇਰਾ ਵੀ, ਇੱਧਰ ਫੋਟੋ ਵਿਖਾ, ਇੱਧਰ ਬਣਾ ਕਿਵੇਂ ਚੰਗੀ ਤਰ੍ਹਾਂ।
ਇੱਧਰ ਇੱਕ ਮਿੰਟ ਦਿਖਾਈ। ਦੇਖੋ, ਮੈਂ ਸੁਜੈਸਟ ਕਰ ਰਿਹਾ, ਇਹਨੂੰ ਬੰਦ ਕਰੋ, ਨਹੀਂ ਤੇ ਕਾਨੂੰਨੀ ਪ੍ਰਕਿਰਿਆ 'ਚ ਵਿਘਨ ਪਾਉਣ ਦੇ ਖਿਲਾਫ ਇਹ ਨਾ ਹੋਵੇ
ਬਣਾ ਸਾਰੇ ਬਣਾ ਬਣ ਕੇ।
ਉਹ ਤੁਸੀਂ ਜਿਹੜਾ ਵਿਘਨ ਪਾਓ, ਤੁਸੀਂ ਵਿਘਨ ਪਾ ਰਹੇ ਹੋ ਸਾਰੇ ਕੰਮ ਨੂੰ।
ਤੁਹਾਡੇ ਖਿਲਾਫ ਵੀ ਕਾਰਵਾਈ ਹੋਵੇ।
ਪਹਿਲਾਂ ਤਾਂ ਵਰਦੀ ਨਹੀਂ ਤੁਹਾਡੇ 'ਚ। ਆਹ ਕੌਣ ਜੀ? ਤੂੰ ਸੀ?
ਸਰ, ਮੈਂ ਇੰਸਪੈਕਟਰ ਇੰਦਰ।
ਤੁਹਾਡੀ ਵਰਦੀ ਕਿੱਥੇ ਜੀ?
ਸਰ, vigilance ਸਾਡੀ ਵਰਦੀ ਨਹੀਂ ਹੈ।
This is ਨਹੀਂ ਨਹੀਂ ਉਹ ਯਾਰ, ਪਲੀਜ਼।
ਤੁ- ਤੁਸੀਂ ਕੀ ਆ ਜੀ? ਤੁਸੀਂ ਕੀ ਹੋਣਾ ਜੀ? ਤੁਸੀਂ ਕੌਣ ਜੀ? ਤੁਸੀਂ ਜੀ
ਡੀਐਸਪੀ ਵਿੱਚ ਦੇ।
ਹੋਰ ਕੌਣ ਹੈ ਜੀ ਇੱਥੇ? ਆ ਬੰਦੇ ਇੰਨੇ ਮਗਰ ਖਲੋਤੇ, ਮੇਰਾ ਅੱਗੇ ਐ ਕੌਣ ਹੈ ਜੀ?
ਆਓ ਜੀ, ਮੈਂ ਡੀਐਸਪੀ vigilance ਅੰਮ੍ਰਿਤਸਰ ਹਾਂ।
ਤੁਸੀਂ ਕੌਣ? ਅੱਛਾ ਜੀ, ਇੱਧਰ ਜੀ
ਚਲੋ, ਬਹੁਤ ਹੋ ਗਿਆ, ਹੁਣ ਤੁਸੀਂ ਦੱਸੋ ਸਰਦਾਰ ਸਾਹਿਬ, ਤੁਸੀਂ ਦੱਸੋ, ਤੁਸੀਂ ਕੌਣ ਹੋ?
ਹਵਲਦਾਰ।
ਅਸੀਂ
ਕੋਈ ਨਹੀਂ ਦੱਸਣ ਦੀ ਲੋੜ, ਤੁਸੀਂ ਬੈਠੋ। ਮੇਰੇ ਮੇਰੇ ਘਰ ਆਏ ਆ ਜੀ, ਮੇਰੇ ਘਰ ਮੇਰੇ ਘਰ ਆਏ ਆ ਜੀ, ਮੇਰੇ
ਸਰ, ਇਦਾਂ ਨਹੀਂ ਹੁੰਦਾ ਕਿ ਕਾਨੂੰਨ ਤੁਹਾਡੇ ਕੋਲ ਹੈ, ਸਾਡੇ ਤੇ ਨਹੀਂ। Please
ਅਸੀਂ ਮਿਲਣ ਆਏ ਜੀ ਇਹਨਾਂ ਨੂੰ।
ਵੋਟਰ ਸਪੋਰਟਰ ਨੇ।
sir, then please cooperate.
Then you are not cooperating.
ਤੁਸੀਂ ਸਾਰੀ ਗੱਲ ਸੁਣੋਗੇ, ਮੰਨੋਗੇ, ਫੇਰ ਹੋਣਾ।
Please sit down. Please sit down.
We not in the public. ਇੱਕ Investigation ਹੈ।
Why not? They, they are my people.
ਨਹੀਂ ਨਹੀਂ, Investigation ਦਾ ਇੱਕ ਸਰ ਇੱਕ ਜਾਬਤਾ ਆ।
They, oh no, I am not, I'm sorry.
ਤੁਹਾਨੂੰ ਜਾਂ ਫਿਰ ਇਦਾਂ ਕਰੋ।
ਜੋ ਤੁਹਾਡਾ ਕੋਈ ਜਾਬਤਾ ਨਹੀਂ ਹੈ। You are barging into my house. ਫਿਰ ਮੇਰੇ ਨਾਲ ਧੱਕਾ ਕਰ ਰਹੇ ਹੋ।
ਨਹੀਂ
ਫਿਰ ਕਿਸੇ ਨੇ ਵਰਦੀ ਨਹੀਂ ਪਾਈ, ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ।
ਸਰ, ਧੱਕਾ ਧੱਕਾ ਤਾਂ ਮੇਰੇ ਖਿਆਲ ਵੀਡੀਓ 'ਚ ਸਾਰੇ ਹੀ ਦੇਖ ਰਹੇ ਕੌਣ ਕਿਹਨੂੰ ਕਰ ਰਿਹਾ।
ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ। ਉਹ ਦੇ ਬਿਲਕੁਲ ਵਧੀਆ ਗੱਲ ਹੈ, ਵੀਡੀਓ ਲੋਕੀ ਵੇਖਣਗੇ।
ਅਸੀਂ ਫੇਰ ਕਹਿ ਰਹੇ ਹਾਂ, ਜੇ ਤੁਸੀਂ ਬੋਲਣ ਦਾ ਮੌਕਾ ਦਿਓਗੇ ਤਾਂ ਦੱਸਾਂਗੇ, but not not in front of the cameras.
ਬੈਠੋ, ਹਾਂ ਬਿਲਕੁਲ, ਬਹਿ ਕੇ ਦੱਸੋ ਨਾ, ਬੈਠੋ। ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ।
ਤੁਸੀਂ ਆਪਣਾ ਵਕੀਲ, ਐਡਵੋਕੇਟ ਬਣਾਉਣਾ ਬੁਲਾ ਲਓ, ਉਹਨੂੰ ਸਾਰਾ ਦੱਸ ਦੇ, ਡਾਕੂਮੈਂਟਸ ਹੋਣੇ, ਕਿਹੜੀ ਗੱਲ ਹੈ?
ਤੁਸੀਂ ਰਿਕਾਰਡ ਕਰੋਗੇ। ਤੁਸੀਂ ਬਹਿ ਤਾਂ ਜਾਓ, ਬੈਠੋ।
ਮੈਂ ਬੈਠਦਾ, ਪਰ ਆਪ ਬੰਦ ਕਰੋ। I will again suggest.
ਕੋਈ ਬੰਦ ਨਹੀਂ ਕਰਨਾ, ਤੁਸੀਂ ਵੀਡੀਓ ਬਣਾਈ ਚੱਲੋ ਜੀ।
ਨਹੀਂ,
ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ, ਮੀਡੀਆ ਦੀ ਨੂੰ ਬੁਲਾ। ਮੈਨੂੰ ਤੁਸੀਂ ਕੀ ਸਮਝਦੇ ਹੋ, ਮੈਨੂੰ ਪਤਾ ਨਹੀਂ vigilance ਕੀ ਕਰਦੀ ਹੈ? ਪਰਮਾਰ ਕਾਹਦੇ ਲਈ ਬਦਲਿਆ, ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ 'ਚ? ਮੈਨੂੰ ਤੁਸੀਂ ਨਿਆਣਾ ਸਮਝਿਆ ਜੀ? ਮੈਨੂੰ ਸਭ ਪਤਾ ਹੈ ਸਰਕਾਰ ਦੀ ਧੱਕੇਸ਼ਾਹੀ।
ਅਸੀਂ ਇੱਕ ਜਾਬਤੇ 'ਚ ਕੰਮ ਕਰ ਰਹੇ ਹਾਂ, ਜਾਬਤੇ 'ਚ ਗੱਲ ਕਰ ਸਕਦੇ ਹਾਂ, ਜਾਬਤੇ 'ਚ ਜਵਾਬ ਦੇ ਸਕਦੇ ਹਾਂ।
ਮੈਂ ਓਹੋ, ਜਾਬਤੇ 'ਚ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ। ਜੇ ਜਾਬਤੇ 'ਚ ਹੁੰਦੇ ਨਾ, ਸੁਣ ਲਓ ਸੁਣ ਲਓ ਸੁਣ ਲਓ, ਜੇ ਜਾਬਤੇ 'ਚ ਹੁੰਦੇ ਨਾ ਤੁਸੀਂ ਆਰਾਮ ਨਾਲ ਆਉਂਦੇ, ਮੈਂ ਆਰਾਮ ਨਾਲ ਆਪਦੇ ਦਫ਼ਤਰ ਇੱਥੇ ਬੈਠਿਆ।
ਤੁਸੀਂ ਤੁਸੀਂ ਕਾਨੂੰਨ ਦੇ ਜਾਣਕਾਰ ਹੋ। ਨਹੀਂ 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 ਸਰ, ਸਿਕਿਉਰਿਟੀ ਗਾਰਡ ਨੂੰ ਨੋਟ ਕਰਾ ਕੇ ਉਹਨੂੰ ਨਾਲ ਲੈ ਕੇ ਆਇਆ।
ਕਿਹਨੂੰ ਚਾ- ਕਿਹਨੂੰ ਨੋਟ ਕਰਾਇਆ?
ਮੈਂ ਤਾਂ ਜ਼ਿੰਮੇਵਾਰ ਅਧਿਕਾਰੀ ਹਾਂ।
ਕਿਹਨੂੰ ਨੋਟ ਕਰਾਇਆ?
ਤੁਹਾਡੀ ਸਿਕਿਉਰਿਟੀ ਨੂੰ।
ਕੀ?
ਥੱਲੇ ਸੀਗੇ ਤੁਸੀਂ, ਨਹੀਂ ਸੀ ਥੱਲੇ।
ਕੋਈ ਨਹੀਂ ਨੋਟ ਕਰਾਇਆ।
ਮੈਂ ਦੱਸ ਰਿਹਾ,
ਮੈਂ ਤਾਂ ਥੱਲੇ ਆਇਆ ਹੁਣੇ ਉੱਤੇ।
ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਉਹ ਨਿਸ਼ਾਨਦੇਹੀ ਤਾਂ ਉਹਨਾਂ ਨੇ ਦੱਸਿਆ ਵੀ ਸਾਹਿਬ ਉੱਪਰ ਬੈਠੇ ਨੇ।
ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ। ਮੈਂ ਦਫ਼ਤਰ ਦਰਵਾਜ਼ਾ ਬੰਦ ਹੈ, ਮੈਂ ਬੈਠਿਆ। You have try to break open my door.
Sir, I will request.
ਜਾਬਤਾ ਨਹੀਂ ਹੈ ਜੀ ਇਹ।
ਨਹੀਂ ਨਹੀਂ, ਡੋਰ ਖੁੱਲਾ ਸੀ, ਪਬਲਿਕ ਆਫਿਸ ਹੈ।
ਤੁਸੀਂ ਆਰਾਮ ਨਾਲ ਬੈਠਦੇ, ਮੈਂ ਮਿਲ ਲੈਂਦਾ ਤੁਹਾਨੂੰ।
ਮੈਂ ਹੁਣ ਬੈਠ ਰਿਹਾ ਸਰ, ਮੈਂ ਕੀ ਕਹਿ ਰਿਹਾ, ਤੁਸੀਂ ਬੈਠੇ ਸੋ, ਅਸੀਂ ਤਾਂ ਅਸੀਂ ਤਾਂ ਉਦੋਂ ਦੇ ਖੜੇ ਹੀ ਹਾਂ ਜਦੋਂ ਦੇ ਆਏ ਹਾਂ।
ਬੈਠੋ ਆਰਾਮ ਨਾਲ ਬੈਠੋ। ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ। ਤੁਸੀਂ ਤਾਂ ਐਵੇਂ ਘਬਰਾਹਟ ਕੇ ਜ਼ਿਆਦਾ ਬਹਿ ਜਾਓ, ਕੁਝ ਨਹੀਂ ਹੋ ਰਿਹਾ।
ਅੱਛਾ।